ਦੋਸਤੋ, ਆਹ ਦੇਖੋ, ਆਪਾਂ ਬਾਬਾ ਕੁਲਵਿੰਦਰ ਸਿੰਘ ਜੀ ਹੀਰਾ ਗਊਸ਼ਾਲਾ ਵਾਲਿਆਂ ਦੇ, ਹਸਪਤਾਲ ਵਾਲਿਆਂ ਦੇ ਨਾਲ ਆ ਤੇ ਇਹਨਾਂ ਨੇ ਪੌਣਾ ਕੁ ਕਿੱਲਾ ਜਗ੍ਹਾ ਵਾ। ਆਹ ਦੇਖੋ ਡੇਕਾਂ ਦਾ ਕਿਵੇਂ ਆਨੰਦ ਲਾਇਆ ਹੋਇਆ। ਤੇ 9 ਕਨਾਲਾਂ, ਸੌਰੀ, ਸਵਾ ਕਿੱਲਾ ਹੋ ਚੱਲਿਆ। ਤੇ ਸੌਰੀ, 9.25 ਕਨਾਲਾਂ। ਤੇ ਬਾਬਾ ਜੀ, ਸਾਰਿਆਂ ਨੂੰ ਬੇਨਤੀ ਕਰ, ਹੁਕਮ ਲਾਓ ਵੀ ਸਾਰੇ ਜਾਣੇ ਥੋੜ੍ਹਾ ਥੋੜ੍ਹਾ ਇਦਾਂ ਥੋੜ੍ਹੀ ਲਾਉਣ, ਫੇਰ ਹੀ ਕਿਤੇ ਆਕਸੀਜਨ ਦਾ ਜਿਹੜਾ ਆਪਣਾ ਪੱਧਰ ਪੂਰਾ ਹੋਣਾ।
ਹਾਂਜੀ, ਹਰੀ ਭਗਵਾਨ ਦੀ ਜੈ। ਸਾਰੇ ਸੇਵਾਦਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਸਤਪਾਲ ਜੀ ਤਨ ਮਨ ਧਨ ਨਾਲ ਲੱਗੇ ਆ, ਆਪਾਂ ਵੀ ਸਾਰਾ ਸਹਿਯੋਗ ਦਈਏ। ਇੱਥੇ ਅਕਾਲ ਪੁਰਖ ਨੇ ਕਿਰਪਾ ਕੀਤੀ ਸੀਗੀ, 2020 ਚ ਕਿਸੇ ਨੇ 1 ਏਕੜ ਤੋਂ ਜਾਣੀ 1 ਕਨਾਲ ਵੱਧ ਆਪਾਂ ਨੂੰ ਜਗ੍ਹਾ ਦਿੱਤੀ ਸੀਗੀ। ਸਾਡੇ ਕੋਲ ਆਪਦੀ ਵੀ ਜਗ੍ਹਾ ਕੋਈ ਹੈ ਨਹੀਂ ਸੀ, ਤੁਹਾਨੂੰ ਪਤਾ ਵੀ ਗਊ ਹਸਪਤਾਲ 'ਚ ਵੀ ਬਹੁਤ ਘੱਟ ਸੀਗੀ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪਹਿਲ ਦੇ ਆਧਾਰ ਤੇ ਉਦੋਂ 2020 'ਚ ਜਦੋਂ ਆਪਣੀ ਬਿਮਾਰੀ ਚੱਲ ਰਹੀ ਸੀਗੀ ਤੇ ਉਸ ਟਾਈਮ ਅਗਸਤ ਦੇ ਮਹੀਨੇ ਅਸੀਂ ਡੇਕਾਂ ਲਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ। ਵੀ ਮੈਂ ਤਾਂ ਹਰ ਇੱਕ ਸਾਧੂ ਸੰਤ ਮਹਾਤਮਾ ਨੂੰ ਬੇਨਤੀ ਕਰਦਾ ਵੀ ਜਿਹਦੇ ਕੋਲ ਕੋਈ 10 ਕਿੱਲੇ ਆ, 10ਵਾਂ ਹਿੱਸਾ ਜ਼ਰੂਰ ਤੁਸੀਂ ਡੇਕਾਂ ਦਾ 1 ਏਕੜ ਧਰਤੀ ਮਾਂ ਨੂੰ ਦਿਓ। ਤੇ ਜੇ ਕਿਸੇ ਕੋਲ 20 ਏਕੜ ਆ ਸਾਧੂ ਸੰਤ ਕੋਲ, ਤੇ ਉਹ 2 ਏਕੜ ਲਾਓ। ਤੇ ਕਮ ਸੇ ਕਮ ਇਹ ਵੀ 10ਵਾਂ ਹਿੱਸਾ ਗੁਰੂ ਨਾਨਕ ਦਾ ਹੀ ਆ। ਜੀ। ਲਾਉਣਾ ਚਾਹੀਦਾ। ਸਾਡੇ ਕੋਲ ਸਿਰਫ 1 ਏਕੜ 9 ਕਨਾਲਾਂ ਦਿੱਤੀਆਂ ਸੀ, ਅਸੀਂ ਇਹਦੇ ਵਿੱਚ ਹੀ ਲਾਤੀਆਂ ਸੀ। ਤੇ ਉਹ ਸਾਡੇ ਨਾਲ ਸੇਵਾਦਾਰ ਵੀ ਨਾਰਾਜ਼ ਹੋਏ ਕਿ ਕਿਉਂਕਿ ਬਈ ਆਪਾਂ ਨੂੰ ਆਪਣੇ ਕੋਲ ਤਾਂ ਹੋਰ ਕੋਈ ਜਗ੍ਹਾ ਵੀ ਨਹੀਂ ਗੀ। ਜੀ। ਤੁਸੀਂ ਇਹ 'ਚ ਡੇਕਾਂ ਲਾਤੀਆਂ ਆਪਣੇ, ਵੀ ਆਪਾਂ ਇਹ 'ਚੋਂ ਆਮਦਨ ਲੈਂਦੇ। ਕਿਉਂਕਿ ਤੁਹਾਨੂੰ ਪਤਾ ਹੀ ਆ, ਜੇ ਅੱਜ ਦੀ ਘੜੀ 60-70 ਹਜ਼ਾਰ ਨੂੰ ਤਾਂ ਠੇਕਾ ਵਾ, ਤੇ ਊਂ ਵੀ ਆਪਾਂ ਨੂੰ 60-70 ਹਜ਼ਾਰ ਆ ਸਕਦੀ ਸੀ, ਪਰ ਨਹੀਂ, ਕਿਉਂਕਿ ਜੋ ਸਮੇਂ ਉਹ ਸਮੇਂ ਅੱਜ ਲਾ ਲਈਆਂ ਤਾਂ ਹੁਣ ਇਹ 20-20 ਫੁੱਟ ਦੀਆਂ ਹੋ ਚੁੱਕੀਆਂ। ਤੇ ਅੱਜ ਬਹੁਤ ਖੁਸ਼ੀ ਮਿਲਦੀ ਆ ਕਿ ਸਤਪਾਲ ਜੀ ਕਰ ਰਹੇ ਨੇ ਤੇ ਇਹਨਾਂ ਦੀ ਟੀਮ ਵਰਕ ਸਾਰੀ ਸੇਵਾ ਕਰ ਰਹੀ ਆ। ਤੇ ਅਸੀਂ ਵੀ ਉਹ ਵਾਤਾਵਰਨ, ਉਹ ਧਰਤੀ ਮਾਂ ਨੂੰ ਜਦੋਂ ਜਾਵਾਂਗੇ, ਉੱਥੇ ਜਾਵਾਂਗੇ ਪ੍ਰਮਾਤਮਾ ਦੇ ਘਰ, ਕੁਛ ਸਾਡਾ ਵੀ ਹਿੱਸਾ ਲਿਖਿਆ ਜਾਊਗਾ।
ਬਿਲਕੁਲ, ਜਿਸ ਤਰ੍ਹਾਂ ਹੁਣ ਤੁਸੀਂ ਦੇਖ ਲਿਆ ਵੀ ਬਾਬਾ ਜੀ ਨੇ ਵੀ ਕਿਹਾ ਵੀ 10ਵਾਂ ਦਸੌਂਧ ਆ ਜਿਹੜਾ ਉਹ ਧਰਤੀ ਮਾਂ ਦੀ ਸੇਵਾ ਦੇ ਵਿੱਚ ਵੀ ਸਾਨੂੰ ਕੱਢਣਾ ਪੈਣਾ ਵਾ ਤੇ ਤਾਂ ਹੀ ਜਾ ਕੇ ਸਾਡੇ ਮਸਲੇ ਦਾ ਜਿਹੜਾ ਹੱਲ ਹੋਣਾ ਵਾ। ਜੇ ਪੰਜਾਬ ਕੈਂਸਰ ਦੀ ਰਾਜਧਾਨੀ ਬਣਿਆ ਹੋਇਆ ਤੇ ਬਠਿੰਡਿਓਂ ਕੈਂਸਰ ਟ੍ਰੇਨ ਹੀ, ਉਹਦਾ ਨਾਂ ਹੀ ਕੈਂਸਰ ਦੀ ਟ੍ਰੇਨ ਪਿਆ ਹੋਇਆ। ਜੇ ਤੁਸੀਂ ਉਹਨੂੰ ਰੋਕਣਾ ਵਾ ਤੇ ਪੰਜਾਬ ਨੂੰ ਕੈਂਸਰ ਦੀ ਰਾਜਧਾਨੀ ਦੇ ਨਾਮ ਤੋਂ ਹਟਾ ਕੇ ਦੁਬਾਰੇ ਫੇਰ ਤੋਂ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹੋ।
ਸਤਪਾਲ ਜੀ, ਮੈਂ ਤੁਹਾਨੂੰ ਰੋਕਣਾ ਚਾਹੁੰਦਾ, ਤੁਸੀਂ ਹੋਰ ਵੀ ਆ, ਕੈਂਸਰ ਤਾਂ ਆਪਣੇ ਚਲੋ ਬਹੁਤ ਬਿਮਾਰੀ ਹੋਈ ਰਹੀ ਆ। ਜਦ ਤੁਸੀਂ ਲਾ ਲਓਗੇ ਨਾ 5-7 ਸਾਲ ਬਾਅਦ ਇੱਥੇ ਜਾਨਵਰ ਬਹੁਤ ਆਉਣਗੇ, ਆਲ੍ਹਣੇ ਪੈਣਗੇ, ਚਿੜੀਆਂ, ਕਟਾਰ, ਕਾਂ, ਜਿਨ੍ਹਾਂ ਨੂੰ ਘਰਾਂ 'ਚ ਕਿਤੇ ਲੋਕੀ ਕੱਢ ਦਿੰਦੇ ਆ, ਰਹਿਣ ਨੂੰ ਜਗ੍ਹਾ ਨਹੀਂ।
ਵਾਹਿਗੁਰੂ।
ਇੱਕ ਆਸਰਾ, ਇੱਕ ਆਸਰਾ ਹੀ ਮਿਲਣਾ ਸਭ ਤੋਂ ਵੱਡੀ ਗੱਲ ਆ। ਉਹ ਵੀ ਬੇਜ਼ੁਬਾਨਿਆਂ ਨੂੰ। ਅਸੀਂ ਬੇਜ਼ੁਬਾਨਿਆਂ ਨਾਲ ਵੀ ਜੁੜੇ ਹੋਏ ਆ ਨਾ।
ਸਹੀ ਗੱਲ ਹੈ ਜੀ।
ਕਿਉਂਕਿ ਚਿੜੀ ਕਟਾਰ ਨੂੰ ਕਿਤੇ ਆਲ੍ਹਣਾ ਪਾਉਣ ਦੀ ਹੈ ਨਹੀਂ, ਜੇ ਕਿਤੇ ਪਾ ਵੀ ਦਿੱਤਾ ਲੈਂਟਰ ਤੋਂ ਐਂ ਲਾਹ ਕੇ ਮਾਰਨਾ ਅਗਲੇ ਨੇ।
ਲੋਕ ਬਨੌਟੀ ਜਿਹੇ ਆਲ੍ਹਣੇ ਟੰਗੀ ਜਾਂਦੇ ਆ।
ਦੱਸ। ਉਹ ਹੈ, ਚਲੋ ਆਪਾਂ ਧੰਨਵਾਦ ਕਰਦੇ ਹਾਂ ਉਹਨਾਂ ਦਾ, ਪਰ ਯਾਰ ਨਹੀਂ, ਤੁਸੀਂ ਇਹੋ ਜਿਹੀ ਇੱਕ ਟੀਮ ਵਰਕ ਵੀ ਬਣਾਓ ਸਤਪਾਲ ਜੀ। ਤੁਸੀਂ ਜਿੰਨੇ ਸਾਧੂਆਂ ਕੋਲ ਜ਼ਮੀਨ ਆ ਬਹੁਤ ਜ਼ਿਆਦਾ, ਕਿਸੇ ਕੋਲ 50 ਕਿੱਲੇ, 30 ਕਿੱਲੇ, 60 ਕਿੱਲੇ, ਉਹਨਾਂ ਕੋਲ ਟੀਮ ਵਰਕ ਬਣਾ ਕੇ ਤੁਸੀਂ ਇਹ ਕੋਸ਼ਿਸ਼ ਕਰੋ ਜਾਣ ਦੀ, ਪੰਜਾਬ ਲੈਵਲ ਤੇ।
ਜੀ, ਜੀ।
ਉਹਨਾਂ ਨੂੰ ਬੇਨਤੀ ਕਰੋ ਵੀ 1 ਏਕੜ ਵੀ ਤੁਸੀਂ ਯਾਰ 10-10 ਕਿੱਲਿਆਂ ਦਾ 1 ਏਕੜ ਜ਼ਰੂਰ ਕੱਢ।
ਬਿਲਕੁਲ ਜੀ।
ਜ਼ਰੂਰ ਸਾਨੂੰ ਦੇ, ਜ਼ਮੀਨ ਤੇਰੀ ਰਹਿਣੀ ਆ, ਨਾ ਅਸੀਂ ਨਹੀਂ ਕਰਾਉਣੀ।
ਹਾਂ, ਬਿਲਕੁਲ ਜੀ।
ਕੁਛ ਨਹੀਂ ਕਰਾਉਣੀ।
ਇੱਕ ਧਰਤੀ ਮਾਂ ਦੇ ਨਾਂ ਦੇ ਉੱਤੇ ਦਸੌਂਧ ਹੀ ਕੱਢਣਾ, ਆਪਾਂ ਬੂਟੇ ਹੀ ਲਾਉਣੇ ਆ।
ਹਾਂ, ਨਾਲੇ ਦੁਨੀਆ ਯਾਦ ਕਰੂ।
ਨਾਲੇ ਦੁਨੀਆ ਯਾਦ ਕਰੂ, ਬਿਲਕੁਲ ਜੀ, ਆਕਸੀਜਨ ਦਾ ਲੈਵਲ
ਜੇ ਠੀਕ ਹੋਊਗਾ। ਜਾ ਵੜਨਾ ਵਾ, ਕੱਲੀ ਆਣਾ, ਦੋ ਪ੍ਰਸਾਦੇ ਛਕਣੇ ਆ, ਹੈਨਾ?
ਬਿਲਕੁਲ।
ਤੇ ਉਹਨੇ ਫਿਰ ਇੰਨੀ ਜਾਇਦਾਦ ਕਰਨੀ ਕੀ ਆ? ਵੱਧ ਤੋਂ ਵੱਧ ਆਕਸੀਜਨ ਦਵੇ ਜਿਹਦੀ ਅੱਜ ਜ਼ਰੂਰਤ ਆ।
ਜ਼ਰੂਰਤ ਆ। ਪੈਸੇ ਤਾਂ ਉੱਥੇ ਬੈਂਕਾਂ 'ਚ ਹੀ ਪਏ ਰਹਿ ਜਾਣੇ, ਆਪਾਂ ਕਿੰਨੇ ਕੁ ਪੈਸੇ ਖਾ ਸਕਦੇ ਆ?
ਕਿੰਨੇ ਖਾ ਸਕਦੇ ਆ? ਕਿੰਨਾ ਕੁ ਰੋਟੀਆਂ ਬੰਦਾ ਵੱਧ ਤੋਂ ਵੱਧ ਜਿਹੜਾ ਕੱਲਾ ਵਾ ਉਹਨੇ ਕਿੰਨਾ ਕੁ ਆਟਾ ਚਾਹੀਦਾ ਉਹਨੂੰ?
ਬਿਲਕੁਲ।
ਕਿੰਨਾ ਕੁ ਚਾਹੀਦਾ? ਇੱਥੇ ਉਹ ਜਦੋਂ ਚਿੜੀਆਂ, ਕਟਾਰ, ਕਾਂ ਆਲ੍ਹਣੇ ਪਾਉਣਗੇ, ਇਹ ਵੀ ਇੱਕ ਦਿਨ 'ਚ ਨਹੀਂ ਪਾਉਂਦੇ, ਤੁਹਾਡਾ 7 ਸਾਲ ਲੱਗ ਜਾਂਦੇ ਆ।
ਲੈਂਦੇ ਆ ਜੀ, ਇਹ ਦੇਖਦੇ ਆ ਵੀ ਤੁਸੀਂ ਸਾਨੂੰ ਮਾਰਨਾ ਤਾਂ ਨਹੀਂ, ਤੁਸੀਂ ਸਾਨੂੰ ਕੀ ਕਰਨਾ ਵਾ, ਕਿਹੜੇ ਵਿਸ਼ੇ ਤੇ ਤੁਸੀਂ ਉਹ ਕਰ ਰਹੇ ਆ।
7 ਸਾਲ ਬਾਅਦ
ਤੇ ਜ਼ਰੂਰ ਧਰਤੀ ਮਾਂ ਦੀ, ਬਾਬਾ ਜੀ ਨੇ ਜਿਹੜਾ ਅੱਜ ਬਚਨ ਕੀਤਾ ਵਾ ਕਿ ਧਰਤੀ ਮਾਂ ਦੇ ਲਈ ਦਸੌਂਧ ਕੱਢੋ, ਤੇ ਇਸ ਵੀਡੀਓ ਨੂੰ ਤੁਸੀਂ ਜੇ ਦਸੌਂਧ ਨਹੀਂ ਕੱਢ ਸਕਦੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਕੋਈ ਵੀਰ ਭੈਣ ਜਿਹੜਾ ਦੇਖੂਗਾ ਤੇ ਹੋ ਸਕਦਾ ਉਹਦੇ ਮਨ ਦੇ ਵਿੱਚ ਜਾਗੇ ਵੀ ਮੈਂ ਵੀ ਆਪਦੀ ਜ਼ਮੀਨ ਦੇ ਵਿੱਚੋਂ ਦਸੌਂਧ ਕੱਢਾਂ ਧਰਤੀ ਮਾਂ ਦੇ ਲਈ। ਸੋ ਇਸ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸੁਨੇਹੇ ਨੂੰ ਇਸ ਨੂੰ ਸ਼ੇਅਰ ਕਰੋ।
ਜ਼ਿਮੀਂਦਾਰਾਂ ਦੇ ਆ।
ਜੀ।
ਜ਼ਿਮੀਂਦਾਰਾਂ ਦੇ ਚਲੋ ਬਾਹਲਾ ਨਹੀਂਗਾ ਜੀ, ਕਿਸੇ ਦੇ 10 ਕਿੱਲੇ ਆ, ਇੱਕ ਵਿਸਵਾ ਜ਼ਰੂਰ ਕੱਢੇ, ਜ਼ਿਆਦਾ ਨਹੀਂ।
ਹਾਂ, 100ਵਾਂ ਹਿੱਸਾ ਹੀ ਹੋ ਗਿਆ, 100ਵਾਂ ਵੀ ਵੱਧ ਹੀ ਹੋ ਗਿਆ।
ਹਾਂ, ਇੱਕ ਵਿਸਵਾ ਤਾਂ ਕੱਢ ਹੀ ਸਕਦਾ।
ਕਿੱਲੇ 'ਚ 96 ਵਿਸਵੇ ਆ। ਹਾਂ।
ਚੱਲ ਇੱਕ ਵਿਸਵਾ ਕੱਢ ਲਵੇ।
96 ਵਿਸਵੇ ਕਿੱਲੇ 'ਚ ਆ, ਦੇਖ ਲਓ।
ਜ਼ਿਆਦਾ ਨਹੀਂ ਕਹਿੰਦੇ ਆਪਾਂ, ਜ਼ਿਆਦਾ ਕਹਾਂਗੇ ਅਗਲਾ ਕਹਿੰਦਾ ਵੀ ਤੇਰਾ ਤਾਂ ਘਰ ਬਾਰ ਛੱਡਿਆ, ਤੈਨੂੰ ਤਾਂ ਕਿਸੇ ਗੱਲ ਦਾ ਨਹੀਂ ਫਿਕਰ, ਗ੍ਰਹਿਸਤੀ ਜੀਵਨ ਨੂੰ ਬਹੁਤ ਫਿਕਰ ਹੁੰਦੇ ਆ।
ਜੀ।
ਚਲ ਆਪਾਂ ਜ਼ਿਆਦਾ ਨਹੀਂ ਕਹਿੰਦੇ, 10 ਕਿੱਲੇ ਮਗਰ ਇੱਕ ਵਿਸਵਾ ਜ਼ਰੂਰ ਕੱਢੋ।
ਪਰ ਇੱਕ ਤੁਹਾਨੂੰ ਘਾਟਾ ਨਹੀਂ ਪੈਂਦਾ, ਚਾਹੇ ਤੁਸੀਂ ਸਾਨੂੰ ਗ੍ਰਹਿਸਤੀ ਜੀਵਨ ਸਮਝੋ ਚਾਹੇ ਨਾ ਸਮਝੋ, ਪਰ ਤੁਹਾਡੇ ਨਾਲ ਇੱਕ ਧਰਤੀ ਮਾਂ ਵੱਲੋਂ, ਬਾਬੇ ਨਾਨਕ ਵੱਲੋਂ ਇੱਕ ਪ੍ਰੋਮਿਸ ਕਰਦੇ ਆ ਵੀ ਤੁਹਾਨੂੰ ਜੇ ਤੁਸੀਂ ਧਰਤੀ ਮਾਂ ਨੂੰ ਦਸਵੰਧ ਕੱਢੋਗੇ, ਤੁਹਾਨੂੰ ਘਾਟਾ ਨਹੀਂ ਪੈਂਦਾ।
ਘਾਟੇ ਦੀ ਗੱਲ ਛੱਡੋ ਜੀ।
ਜੀ।
ਆਉਣ ਵਾਲੀ ਪੀੜ੍ਹੀਆਂ 20 ਸਾਲ ਨੂੰ ਕਿੱਡੀ ਇੱਜ਼ਤ ਕਰਨਗੀਆਂ।
ਬਿਲਕੁਲ, ਹਾਂਜੀ।
ਵੀ ਇੱਕ ਵਿਸਵਾ, ਇੱਕ ਵਿਸਵਾ ਲਾਇਆ, ਪਿੰਡ 'ਚ ਕਿੰਨੇ ਹੋ ਗਏ।
ਕਿੰਨੇ ਹੋ ਗਏ, ਹਾਂਜੀ।
ਨਾਲੇ ਬਾਬੇ ਦੀ ਕਿਰਪਾ, ਹੁਣ ਤਾਂ ਵਿਦੇਸ਼ਾਂ 'ਚ ਪੁੱਤ ਧੀ ਗਏ ਹੋਏ ਆ।
ਇੱਕ ਮੋਟਰ ਮਗਰ ਇੱਕ ਵਿਸਵਾ ਲਾ ਦਿਓ ਬਸ।
ਇੱਕ ਵਿਸਵਾ ਲਾ ਦਿਓ, ਮੋਟਰ ਦੇ ਕੋਲ ਹੀ ਲਾ ਦਿਓ।
ਕੋਈ ਮੋਟਰ ਦੇ ਕੋਲੇ ਲਾ ਦਿਓ ਬਸ, ਹਾਂਜੀ।
ਪਾਣੀ ਲਾਉਣਾ ਵੀ ਸੌਖਾ ਵਾ।
ਸੌਖਾ, ਹਾਂਜੀ।
ਸਾਰੀ ਚੀਜ਼ ਸੌਖਾ ਵਾ।
ਆਪੇ ਹੀ ਪਾਣੀ ਲੱਗ ਹੀ ਜਾਇਆ ਕਰਨਾ ਮੋਟਰ ਕੋਲੇ ਤਾਂ।
ਹਾਂ, ਹਾਂ, ਅਸੀਂ ਤਾਂ ਬੇਨਤੀ ਕਰਦੇ ਹਾਂ
ਵੀ ਇੱਕ ਬੰਬੀ ਦੇ ਨੇੜੇ ਇੱਕ ਵਿਸਵਾ ਛੱਡ ਦਿਓ ਬਸ।
ਅਸੀਂ ਕਿਉਂਕਿ ਇਹ ਤਾਂ ਲਾਇਆ ਵਾ, ਹਜੇ ਤੱਕ ਅਸੀਂ, ਤੁਸੀਂ ਪਹਿਲੇ ਹੀ ਆ ਜਿਹੜਾ ਤੁਹਾਨੂੰ ਦੱਸਿਆ ਵਾ। ਅੱਜ ਤੱਕ ਅਸੀਂ ਦੱਸਿਆ ਨਹੀਂ ਕਿਸੇ ਨੂੰ।
ਹੁਣ ਅਸੀਂ ਸੇਵਾਦਾਰ ਜਿੰਨੇ ਸਾਡੇ ਕੋਲ ਆਉਣੇ ਆ ਨਾ, ਇਹ ਸ਼ੁਰੂ ਕਰਨਾ ਮੁਹਿੰਮ ਵੀ ਜਿਹਦੇ ਕੋਲ ਆ ਉਹਨੂੰ ਕਹਿਣਾ ਦਸਵਾਂ ਹਿੱਸਾ ਇੱਕ ਬਿਸਵਾ ਲਾ ਦੇ ਜੇ ਤੇਰੇ ਕੋਲ 10 ਬਸ ਤੂੰ ਸਾਨੂੰ ਕੁਛ ਨਹੀਂ ਚਾਹੀਦਾ।
ਲਾ ਦੇ, ਹਾਂਜੀ, ਬਿਲਕੁਲ ਜੀ, ਹਾਂ। ਬਸ, ਧੰਨਵਾਦ ਜੀ।
ਕਰਨਾ।
ਧੰਨਵਾਦ। ਤੇ ਤੁਹਾਡਾ ਵੀ ਧੰਨਵਾਦ ਜਿਨ੍ਹਾਂ ਨੇ ਤੁਸੀਂ ਸਾਨੂੰ ਅੱਜ ਸੁਣਿਆ ਵਾ, ਤੇ ਇਸ ਵੀਡੀਓ ਨੂੰ ਆਸ ਕਰਾਂਗੇ ਵੀ ਹਰ ਇੱਕ ਤੱਕ ਪਹੁੰਚਾਓਗੇ ਤਾਂ ਕਿ ਕੋਈ ਨਾ ਕੋਈ ਇਸ ਮੈਸੇਜ ਨੂੰ ਅੱਗੇ ਲਿਜਾ ਕੇ ਤੇ ਇਹ ਧਰਤੀ ਮਾਂ ਦੀ ਸੇਵਾ ਕਰ ਸਕੇ। ਮਿਹਰਬਾਨੀ, ਸ਼ੁਕਰੀਆ, ਧੰਨਵਾਦ ਤੇ ਜਿਉਂਦੇ ਵਸਦੇ ਰਹੋ ਸਾਰੇ। ਸ਼ੁਕਰੀਆ।